ਭਗਤ ਪਰਮਾਤਮਾ ਦੀ ਸੇਵਾ ਕਰਦੇ ਆ ਕਿਉਂਕਿ ਉਹ ਵੱਡਾ, ਕਿਉਂਕਿ ਉਹ 'ਚ ਕੁਛ ਗੁਣ ਨੇ। ਤੇ ਪਰਮੇਸ਼ਰ ਨੇ ਕਿਹਾ ਮੇਰਾ ਭਗਤ ਮੇਰੇ ਤੋਂ ਵੱਡਾ, ਤੇ ਸਾਡੇ 'ਚ ਕਿੱਦਾਂ ਦੇ ਗੁਣ ਹੋਣੇ ਚਾਹੀਦੇ ਆ। ਭਗਤ ਪਿਆਰ ਤਾਕਤਵਰ,ਇਕੋ ਬਲ ਰਖਾਇੰਦਾ, ਜੁਗ ਜੁਗ ਭਗਵਨ ਰਿਹਾ ਡਰ। ਜਨ ਭਗਤਾਂ ਸੇਵ ਕਮਾਇੰਦਾ, ਇੱਕ ਧੰਨੇ ਪੱਥਰ ਵਿੱਚੋਂ ਲਿਆ ਫੜ, ਪ੍ਰਹਿਲਾਦ ਥੰਮ ਚੋਂ ਬਾਹਰ ਕਢਾਇੰਦਾ। ਤੁਹਾਡੇ ਵੇਂਹਦਿਆਂ ਅਗਨੀ ਗਿਆ ਸੜ, ਫਿਰ ਕਿੱਥੋਂ ਆਇੰਦਾ। ਭਗਤਾਂ ਦੇਵਨ ਹਾਰਾ ਵਰ, ਆਪਣਾ ਬੰਧਨ ਪਾਇੰਦਾ। ਵਿਚਾਰ ਕਰਨਾ ਵੀਰ ਜੀ, ਭੈਣ ਜੀ, ਭਗਤਾਂ ਦੇਵਨ ਹਾਰਾ ਵਰ, ਆਪਣਾ ਬੰਧਨ ਪਾਇੰਦਾ, ਨਿਰਗੁਣ ਹੋ ਕੇ ਅੰਦਰ ਗਿਆ ਵੜ, ਪੰਜ ਤੱਤ ਕਾਇਆ ਘੇਰਾ ਪਾਇੰਦਾ। ਡੂੰਘੀ ਕੰਦਰ ਅੰਧੇਰਾ ਵੇਖ ਨਾ ਜਾਏ ਡਰ, ਭੈ ਭਿਆਨਕ ਨਾ ਕੋਏ ਰਖਾਇੰਦਾ, ਪੌੜੀ ਪੌੜੀ ਜਾਏ ਚੜ੍ਹ, ਆਪਣੇ ਮੰਦਰ ਚਰਨ ਟਿਕਾਇੰਦਾ। ਆਪਣੀ ਕਿਰਪਾ ਆਪੇ ਕਰ, ਨਿਰਗੁਣ ਸਰਗੁਣ ਰੂਪ ਵਟਾਇੰਦਾ। ਗੁਰਸਿੱਖ ਰਾਤੀਂ ਸੁੱਤਿਆਂ ਦਰਸ਼ਨ ਲੈਣ ਕਰ, ਘਰ ਘਰ ਵਿੱਚ ਨਜ਼ਰੀ ਆਇੰਦਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਜਨ ਭਗਤਾਂ ਕੋਲੋਂ ਰਿਹਾ ਡਰ। ਇਸੇ ਕਾਰਨ ਰਾਤੀਂ ਸੁੱਤਿਆਂ ਆਪ ਉਠਾਇੰਦਾ। ਭਗਤ ਭਗਵਾਨ ਕੋਲ ਬੇਨਤੀਆਂ ਕਰਦੇ। ਅੱਜ ਇੱਕ ਸ਼ਬਦ ਪੜ੍ਹਿਆ ਗਿਆ ਸੀ, ਭਗਵਾਨ ਕੀ ਬੇਨਤੀ ਕਰਦਾ? ਗੁਰਸਿੱਖ ਮੇਰੇ ਸੱਜਣਾ, ਉੱਠ ਆ ਕੇ ਦੇ ਦੀਦਾਰ। ਭਗਤ ਉਹਦੇ ਦੀਦਾਰ ਨੂੰ ਤਰਸਦੇ ਆ? ਤਰਸਣ ਦੀ ਲੋੜ ਨਹੀਂ, ਉਹ ਤਾਂ ਆਪ ਤਰਸਦਾ। ਉਹ ਤਾਂ ਇੰਤਜ਼ਾਰ 'ਚ ਆ ਕਦੋਂ ਭਗਤ ਸਭ ਕੁਝ ਛੱਡ ਕੇ ਮੇਰੇ ਕੋਲ ਆਵੇ। ਪਰ ਜੇ ਕੋਈ ਇਨਸਾਨ ਇਹ ਕਵੇ ਕਿ ਮੈਨੂੰ ਚੀਜ਼ਾਂ ਆਹ ਵਾਲੀਆਂ ਚਾਹੀਦੀਆਂ, ਭਗਵਾਨ ਬਾਅਦ ਚੋਂ। ਗੁਰਸਿੱਖ ਮੇਰੇ ਸੱਜਣਾ, ਉੱਠ ਆ ਕੇ ਦੇ ਦੀਦਾਰ, ਮੇਰਾ ਪਰਦਾ ਕਿਸੇ ਨਾ ਕੱਜਣਾ। ਕੌਣ ਕਹਿ ਰਿਹਾ? ਮੈਂ ਹੋਵਾਂ ਜਗਤ ਖੁਆਰ। ਵਿਚਾਰੀਏ ਇੱਕ ਇੱਕ ਪੰਕਤੀ ਨੂੰ। ਇੱਕੋ ਤੇਰੇ ਦਰ ਤੇ ਬਹਿ ਬਹਿ ਸੱਜਣਾ, ਭਗਤ ਨੂੰ, ਗੁਰਸਿੱਖ ਨੂੰ, ਇੱਕੋ ਤੇਰੇ ਦਰ ਤੇ ਬਹਿ ਬਹਿ ਸੱਜਣਾ, ਅੱਠੇ ਪਹਿਰ ਰਹੇ ਖੁਮਾਰ। ਉਹਨੂੰ ਅੱਠੇ ਪਹਿਰ ਭਗਤਾਂ ਦੀ, ਗੁਰਮੁਖਾਂ ਦੀ ਖੁਮਾਰੀ ਚੜ੍ਹੀ ਆ। ਤੇ ਜਿਸ ਨੂੰ ਜਿਸ ਨੂੰ ਮਾਇਆ ਦੀ ਖੁਮਾਰੀ ਚੜ੍ਹੀ ਰਵੇ ਅੱਠੇ ਪਹਿਰ, ਇਸ ਤੋਂ ਅੱਗੇ ਦਾਸ ਨਹੀਂ ਬੋਲੇਗਾ। ਤੇਰੇ ਦਰ ਤੇ ਬਹਿ ਬਹਿ ਸੱਜਣਾ, ਅੱਠੇ ਪਹਿਰ ਰਹੇ ਖੁਮਾਰ। ਮੇਰਾ ਨਾਦ ਤੇਰੇ ਦੁਆਰੇ ਵੱਜਣਾ, ਦੂਜਾ ਸੁਣੇ ਨਾ ਵਿੱਚ ਸੰਸਾਰ। ਅਸੀਂ ਕਹਿੰਦੇ ਹਾਂ ਅਸੀਂ ਇਕੱਲਾ, ਅਸੀਂ ਇਕੱਲੇ ਹਾਂ। ਇਨਸਾਨ ਕਹਿੰਦੇ ਅਸੀਂ ਇਕੱਲੇ ਹਾਂ। ਆਤਮਾ ਕਹਿੰਦੀ ਆ, ਆਤਮਾ ਇਕੱਲੀ ਆ, ਇਕੱਲੀ ਆਈ ਸੀ, ਇਕੱਲੀ ਜਾਣਾ। ਅੱਜ ਦੇ ਦਿਨ 'ਚ ਹਰ ਕਿਸੇ ਨੂੰ ਵੀ ਪੁੱਛ ਲਈਏ, ਹਰ ਕੋਈ ਕਹਿੰਦਾ ਮੈਂ ਤਾਂ ਇਕੱਲਾ, ਮੇਰਾ ਤਾਂ ਕੋਈ ਹੈ ਹੀ ਨਹੀਂ। ਉਹ ਪਰਮੇਸ਼ਵਰ ਸੋਚੋ ਕਿੰਨੀਆਂ ਜੀਵ ਆਤਮਾਵਾਂ ਬਣਾਤੀਆਂ ਉਹਨੇ ਚਾਰ ਯੁੱਗਾਂ 'ਚ, ਕਿੰਨਿਆਂ ਨੇ ਉਹਨੂੰ ਬੁਲਾਇਆ, ਕਿੰਨਿਆਂ ਨੇ ਉਹਨੂੰ ਯਾਦ ਕੀਤਾ ਤੇ ਕਿੰਨੇ ਉਹਦੇ ਕੋਲ ਗਏ। ਜਿਸ ਦੇ ਆਪਣੇ ਅਣਗਿਣਤ ਹੋਣ ਤੇ ਤਾਂ ਵੀ ਮੁੱਠੀ ਭਰ ਕੇ ਉਹਨੂੰ ਯਾਦ ਕਰਨ, ਉਸ ਤੋਂ ਇਕੱਲਾ ਕੌਣ? ਪਰ ਉਹਦਾ ਇਕੱਲਾਪਨ ਦੂਰ ਹੋ ਜਾਂਦਾ ਜਦੋਂ ਇੱਕ ਵੀ ਉਹਦੇ ਪਿਆਰ 'ਚ ਉਹਦੇ ਕੋਲ ਜਾਂਦਾ। ਮੇਰਾ ਨਾਦ ਤੇਰੇ ਦੁਆਰੇ ਵੱਜਣਾ, ਦੂਜਾ ਸੁਣੇ ਨਾ ਕੋਏ ਵਿੱਚ ਸੰਸਾਰ। ਤੇਰਾ ਦਰਸ ਕਰ ਕਰ ਸਤਿਗੁਰ ਰੱਜਣਾ, ਆਪਣਾ ਰੋਗ ਲਏ ਨਿਵਾਰ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਸੰਸਾਰ ਲੱਭਦਾ ਨਾ ਕਿ ਕੋਈ ਤਾਂ ਹੋਵੇ, ਸਾਰੇ ਝੂਠਾ ਹੀ ਪਿਆਰ ਕਰਦੇ ਆ, ਕੋਈ ਤਾਂ ਹੋਵੇ ਸੱਚਾ ਪਿਆਰ ਕਰਨ ਵਾਲਾ। ਆ ਹੈਗਾ ਸੱਚਾ ਪਿਆਰ ਕਰਨ ਵਾਲਾ, ਲੱਭ ਗਿਆ, ਕਰ ਲੋ, ਕਰ ਲਈਏ। ਸਿਰਫ ਆਪ ਜੀ ਤਾਂ ਕਰਦੇ ਹੋ, ਆਪ ਜੀ ਨੂੰ ਕਮੈਂਟ ਨਹੀਂ ਕਰ ਰਿਹਾ, ਇਹਨੂੰ ਬਹੁਤ ਦੁਨੀਆ ਨੇ ਦੇਖਣਾ ਇਸ ਵੀਡੀਓ ਨੂੰ। ਸੱਚਾ ਪਿਆਰ ਕਰਨ ਵਾਲਾ ਉਹ ਅਸਲੀ ਖਸਮ, ਅਸਲੀ ਬਾਪ ਹੈ, ਕਰੋ ਉਹਨੂੰ ਪਿਆਰ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਜਨ ਭਗਤਾਂ ਕਰੇ ਸੱਚ ਪਿਆਰ। ਇੱਥੇ ਪਰਮੇਸ਼ਰ ਤੋਂ ਖਿਮਾ ਚਾਹਾਂਗਾ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ।